ਬਾਬਾ ਸ਼ੇਖ ਫਰੀਦ ਜੀ ਕਿਸੇ ਸ਼ਮਸ਼ਾਨ ਘਾਟ ਦੇ ਅੰਦਰ ਗਏ, ਕਿਤੇ ਕਬਰਿਸਤਾਨ ਦੇ ਅੰਦਰ ਗਏ। ਉਸ ਜਗ੍ਹਾ ਦੇ ਉੱਪਰ ਕਿਸੇ ਮਰੇ ਹੋਏ ਇਨਸਾਨ ਦਾ ਸਰੀਰ ਪਿਆ ਸੀ, ਪਿੰਜਰ ਕਹਿ ਰਹੀਏ, ਕੰਕਾਲ ਪਿਆ ਸੀ, ਪਿੰਜਰ ਪਿਆ ਸੀ। ਤੇ ਉਸ ਪਿੰਜਰ ਦੇ ਅੰਦਰ ਜਿਹੜਾ ਬੰਦੇ ਦੀ ਗਰਦਨ ਤੋਂ ਉੱਪਰ ਦਾ ਹਿੱਸਾ ਸੀ, ਉਹ ਹਿੱਸਾ ਜਦੋਂ ਬਾਬਾ ਫਰੀਦ ਜੀ ਨੇ ਵੇਖਿਆ ਤੇ ਜਿਹੜੀ ਜਗ੍ਹਾ ਤੇ ਸਾਡੀਆਂ ਅੱਖਾਂ ਹਨ, ਇਹਨਾਂ ਅੱਖਾਂ ਵਾਲੀ ਜਗ੍ਹਾ ਦੇ ਉੱਪਰ ਪੰਛੀਆਂ ਨੇ ਆਪਣੇ ਆਲ੍ਹਣੇ ਪਾਏ ਹੋਏ ਸਨ। ਬੰਦੇ ਦੇ ਚਿਹਰੇ ਵਾਲੀ ਜਗ੍ਹਾ ਤੇ ਇਹਨਾਂ ਅੱਖਾਂ ਦੇ ਵਿੱਚ ਮਰੇ ਹੋਏ ਬੰਦੇ ਦੀ ਖੋਪੜੀ ਦੇ ਅੰਦਰ ਪਿੰਜਰ ਦੇ ਵਿੱਚ ਪੰਛੀਆਂ ਨੇ ਆਲ੍ਹਣੇ ਪਾਏ ਹੋਏ ਸਨ। ਬਾਬਾ ਫਰੀਦ ਜੀ ਨੇ ਜਦੋਂ ਉਹਨਾਂ ਵੱਲ ਵੇਖਿਆ, ਉੱਥੇ ਖੜ੍ਹ ਕੇ ਆਖਿਆ, "ਓ ਬੰਦਿਆ ਵੇਖ, ਉਹੀ ਅੱਖਾਂ ਨੇ ਜਿਹੜੀਆਂ ਅੱਖਾਂ ਕਦੇ ਸੁਰਮੇ ਦੀ ਸਲਾਈ ਵੀ ਨਹੀਂ ਪਵਾਉਂਦੀਆਂ ਸਨ।"